ਘੁੱਟ।
ਹਾਂਜੀ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣੇ ਨਾਲ ਆ ਆਪਣੀ ਭੂਆ ਦਾ ਮੁੰਡਾ, ਤੇ ਇਹ ਆਰਮੀ 'ਚ ਜੌਬ ਕਰਦਾ ਏ, ਤੇ ਇਹਦੇ ਬਾਰੇ ਇਹਨੂੰ ਪੁੱਛਦੇ ਆ। ਹੋਰ ਸੁਣਾਓ, ਕੀ ਹਾਲ ਚਾਲ ਆ?
ਵਧੀਆ ਵਧੀਆ ਜੀ।
ਕਿੱਥੇ ਹੁੰਦੀ ਤੁਹਾਡੀ ਡਿਊਟੀ ਹੁਣ ਅੱਜ ਕੱਲ੍ਹ?
ਸਾਡੀ ਡਿਊਟੀ ਬਹੁਤ ਉੱਪਰ ਹੁੰਦੀ ਹੈ ਜੀ।
ਬਹੁਤ ਉੱਪਰ ਕਿੱਥੇ ਹੁੰਦੀ ਆ?
ਮਤਲਬ ਪਹਾੜਾਂ 'ਚ ਹੁੰਦੀ ਆ।
ਅੱਛਾ ਜੀ, ਠੀਕ ਠੀਕ ਆ।
ਹਾਂਜੀ ਹਾਂਜੀ।
ਮੈਂ ਕਿਹਾ ਕਿਤੇ ਉੱਤੇ ਰਹਿੰਦੇ ਜੋ ਚ ਕੀ ਜਾਂਦੇ ਆ ਨਾਸਾ 'ਚ ਜੇ ਕਿਤੇ ਤੁਸੀਂ?
ਨਹੀਂ ਨਹੀਂ ਨਹੀਂ। ਨਹੀਂ ਨਹੀਂ ਜੀ, ਪਹਾੜਾਂ 'ਚ ਹੀ ਆ ਜੀ।
ਅੱਛਾ ਜੀ, ਹੋਰ ਸੁਣਾਓ ਗੱਲਬਾਤ, ਕਿੱਦਾਂ ਦਾ ਮਾਹੌਲ ਚਾਲ ਫਿਰ?
ਮਾਹੌਲ ਚਾਲ ਵਧੀਆ ਵਾ।
ਹਾਂਜੀ।
ਬਰਫਾਂ ਚੀਰਦੇ ਹੀ ਆਏ ਹਿਸਾਬ ਨਾਲ ਛੁੱਟੀ ਤੇ।
ਅੱਛਾ ਜੀ, ਕਾਫੀ ਜ਼ਿਆਦਾ ਹਾਰਡ ਜੋਬ ਆ ਹਨਾ?
ਹੋਰ ਕੀ। ਉਹ ਇੱਦਾਂ ਹੀ ਆ, ਹਾਰਡ ਹੀ ਹੁੰਦੀਆਂ ਹਰ ਕੋਈ, ਇੱਥੇ ਕਰ ਲਓ, ਉੱਥੇ ਕਰ ਲਓ।
ਇਹ ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਆ।
ਹਾਂਜੀ।
ਹੋਰ ਸੁਣਾਓ ਨਵੀਆਂ ਤਾਜ਼ੀਆਂ ਫਿਰ?
ਬਾ ਵਧੀਆ, ਨਵੀਆਂ ਤਾਜ਼ੀਆਂ ਕੱਟਣ ਡੇ ਛੁੱਟੀਆਂ, ਧੁੱਪ ਦਾ ਆਨੰਦ ਮਾਣਨ ਡੇ ਆ।
ਹੂੰ। ਹਾਂ, ਇਹ
ਐਡੀ ਧੁੱਪ ਲੱਭਣੀ ਕਿਤੇ ਪੰਜਾਬ ਵਰਗੀ?
ਇਹ ਤੇ ਗੱਲ ਹੈਗੀ ਆ। ਉਹਦਾ ਨਜ਼ਾਰਾ ਪੰਜਾਬ ਦਾ ਕਿ ਨਹੀਂ?
ਨਜ਼ਾਰਾ ਪੰਜਾਬ ਦਾ ਹੀ ਆ, ਜਿੱਥੇ ਮਰਜ਼ੀ ਚੱਲ ਜਾਓ, ਬਾਹਰ ਚੱਲ ਜਾਓ, ਸਟੇਟਾਂ 'ਚ ਘੁੰਮ ਲਓ, ਜਿੱਥੇ ਮਰਜ਼ੀ ਚੱਲ ਜਿਓ, ਜੋ ਪੰਜਾਬ ਪੰਜਾਬ ਆ, ਹਰ ਕੋਈ ਚੀਜ਼ ਮਿਲਦੀ, ਸਭ ਕੁਛ ਅਵੇਲੇਬਲ ਇੱਥੇ।
ਹੂੰ, ਸਹੀ ਗੱਲ ਆ। ਹੂੰ। ਬਾਕੀ ਇਹ ਤੇ ਗੱਲ ਹੈਗੀ ਆ।
ਰੋਟੀ ਪਾਣੀ ਦਾ ਬਹੁਤ ਫਰਕ ਆ ਤੇ।
ਤੇ ਹੋਰ ਫਿਰ ਕੋਈ ਨਵੀਆਂ ਤਾਜ਼ੀਆਂ, ਕੋਈ ਗੱਲਾਂ ਬਾਤਾਂ?
ਬਸ ਗੱਲਾਂ ਬਾਤਾਂ ਤੁਹਾਡੇ ਨਾਲ ਹੀ ਆ, ਘੁੰਮਦੇ ਫਿਰਦੇ ਆ।
ਅੱਛਾ ਜੀ। ਤੇ ਆ ਜੇ ਆਪਣਾ ਮੋਹਨ ਦੇ ਮਾਮੇ ਦਾ ਲੜਕਾ, ਇਹ ਵੀ ਆਇਆ ਛੁੱਟੀਆਂ ਕੱਟਣ। ਹੋਰ ਸੁਣਾਓ ਗੱਲਬਾਤ ਦੋਸਤੋ, ਇੱਧਰ ਆਓ। ਇਹ ਗੱਲਬਾਤ ਨਹੀਂ ਕਰਦਾ, ਪਤਾ ਨਹੀਂ ਨਾਰਾਜ਼ ਆ।
ਇਹ ਥੋੜਾ ਨਾਰਾਜ਼ ਚੱਲਣ ਡਿਆ।
ਅੱਛਾ, ਇਹਨੂੰ।
ਇਹਦੇ ਗੇੜੇ ਵਧੇ ਪਏ ਘਟਾਉਣ ਵਾਲੇ ਥੋੜੇ।
ਅੱਛਾ ਜੀ।
ਇੱਧਰ ਆ ਓਏ, ਗੇੜੇ ਘਟਾਈਏ ਤੇਰੇ।
ਇਹ ਗੱਲਬਾਤ ਕੋਈ ਨਹੀਂ ਸੁਣਦਾ।
ਇਹ ਕਹਿੰਦਾ ਭਰਤੀ ਹੋਣਾ ਵਾ, ਤੇ ਸਵੇਰ ਮਾੜੀ ਦੌੜ ਲਵਾਈ ਆ ਤੇ ਮੁੰਡਾ ਨਾਰਾਜ਼ ਹੋ ਗਿਆ, ਵੇਖ ਲੋ ਮੂੰਹ ਨੀ ਐਨੂੰ ਕਰਦਾ ਪਿਆ ਹੁਣ। ਮੈਂ ਕਿਹਾ ਇਹ ਲਾਈ ਆਪਾਂ ਇੱਕ ਕਿਲੋਮੀਟਰ ਆ, ਉਹ ਪੰਜ ਪੰਜ ਭੱਜਣਾ ਪੈਂਦਾ।
ਹਾਂ, ਅਜੇ ਤੇ ਆਪਾਂ ਕ੍ਰਾਸ ਕੰਟਰੀ ਲਾਈ ਨਹੀਂ ਗਈ ਹਨਾ।
ਆਹ ਇਹ ਡਰ ਹੀ ਗਿਆ। ਚੱਲ ਆਦਾ ਗਾ, ਉਹ ਗੱਲ ਤਾਂ ਸੁਣ।
ਉਰੇ ਆ, ਗੱਲ ਤਾਂ ਸੁਣ। ਉਰੇ ਆ, ਕਿਹੜੀ ਕਲਾਸ ਚ ਪੁੱਤ ਹੁਣ ਪਾਸ ਹੋਇਆ?
ਕਲਾਸ ਦਸ ਸਾਲ ਦੀ।
ਕਲਾਸ ਕਿਹੜੀ? ਐਨੂੰ ਮੂੰਹ ਕਰੋ, ਕਿਹੜੀ ਕਲਾਸ ਚ ਪਾਸ ਹੋਏ ਜੇ?
ਚੌਥੀ ਚ।
ਚੌਥੀ ਚੋਂ।
ਚੌਥੀ ਚੋਂ ਕਿੰਨੇ ਪਰਸੈਂਟ ਨੰਬਰ ਆਏ?
ਤੇ ਕਿੰਨੇ ਪਰਸੈਂਟ ਨਾਲ ਪਾਸ ਹੋਏ ਜੇ?
ਇਹ ਪੰਜਾਹ।
ਲੈ ਪੰਜਾਹ, ਚੌਂਤੀ ਤੋਂ ਪੰਜਾਹ ਹੋ ਗਏ ਜੀ।
ਠੀਕ ਹੈ ਜੀ, ਵਧੀਆ ਵਧੀਆ ਰਹਿ ਗਏ ਜੇ। ਹੂੰ।
ਐ ਓਏ,
ਤੇ ਠੀਕ ਆ। ਤੇ ਆ ਲਓ ਜੀ, ਮੋਹਨ ਵੀ ਆ ਗਿਆ। ਮੋਹਨ ਨਾਲ ਵੀ ਤੁਹਾਡੀ ਗੱਲਬਾਤ ਕਰਾਉਣਾ ਆ। ਮੋਹਨ, ਕਿਸ ਤਰ੍ਹਾਂ ਫਿਰ, ਕੀ ਹਾਲ ਚਾਲ ਆ?
ਇਹ ਵੀ ਇਹ ਵੀ ਪਾਸ ਹੋ ਗਿਆ।
ਵਧੀਆ।
ਇੱਧਰ ਆ, ਬਹਿ ਕੇ ਗੱਲਬਾਤ ਸੁਣਾ, ਕਿੱਦਾਂ ਫਿਰ ਹੋ ਗਿਆ ਪਾਸ?
ਹੋ ਗਿਆ।
ਕਿੰਨੇ ਪਰਸੈਂਟੇਜ ਆਈ ਆ?
Forty four forty four.
ਹੈਂ, ਚੁਤਾਲੀ।
ਲੈ ਇਹਦੀ ਪੰਜਾਹ, ਤੇਰੀ ਚੁਤਾਲੀ, ਤੇਰੇ ਘੱਟ ਆਏ ਓਏ।
ਤੇ
ਵੱਧ ਆਏ ਆ।
ਵੱਧ ਕਿੱਥੇ, ਇਹਦੇ ਪਤਾ ਪੰਜਾਹ ਪਰਸੈਂਟ ਆਏ ਆ।
ਅੱਛਾ ਜੀ,
ਉਹ ਜਾ ਪਰਾਂ,
ਹਾਂ,
ਕਿੰਨੇ ਆਏ ਇਹਦੇ?
ਤੇਤੀ ਵਾਲਾ ਪਾ ਤੇ ਇੱਕ ਨੰਬਰ ਵੱਧ ਆਇਆ ਇਹਦਾ।
ਲੈ ਤੁਸੀਂ ਝੂਠ ਬੋਲਣ ਡੇ ਜੀ, ਉਹ ਵੀ ਵਲੋਗ 'ਚ ਝੂਠ ਬੋਲਣ ਡੇ ਜੀ।
ਅੱਛਾ। ਇਹ ਤੁਸੀਂ ਗੁੰਮਰਾਹ ਕਰਨ ਦਾ ਜੇ ਆਪਣੀ ਆਡੀਅੰਸ ਨੂੰ, ਜਿੰਨੇ ਸਬਸਕ੍ਰਾਈਬਰ ਉਹਨਾਂ ਨੂੰ ਗੁੰਮਰਾਹ ਕਰਨ ਦਾ ਜੇ ਗਲਤ ਇਨਫੋਰਮੇਸ਼ਨ ਦੇ ਕੇ।
ਹਾਂ,
ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਿਹੜੀ ਕਲਾਸ ਚ ਹੋਣਾ?
ਮੈਂ ਸੈਵਨਥ ਚ।
ਅੱਛਾ ਜੀ, ਤੇ ਹੁਣ ਫਿਰ ਨੈਕਸਟ ਪ੍ਰੋਜੈਕਟ ਕਿਹੜੇ ਸਕੂਲ 'ਚ ਚੱਲੂਗਾ ਅਜੇ ਕੋਈ?
ਪਿੰਡ ਵਾਲੇ।
ਹਾਂਜੀ, ਅੱਛਾ ਪਿੰਡ ਆਪਣੇ।
ਪਿੰਡ ਵਾਲੇ। ਪਤਾ ਨਹੀਂ ਹਲੇ,
ਲੈ, ਉਹ
ਅੱਛਾ ਜੀ, ਪਤਾ ਨਹੀਂ ਅਜੇ।
ਪਤਾ ਨੀ।
ਪਿੰਡ ਵਾਲੇ ਕਹਿੰਦੇ ਆ, ਪਿੰਡ ਵਾਲੇ
ਹਾਂਜੀ, ਉਹ ਪਿੰਡ ਵਾਲੇ।
ਘਰ ਦੇ ਪਿੰਡ ਵਾਲੇ ਕੌਣ ਨੂੰ ਕਹਿੰਦੇ, ਪਰ ਮੰਨਣ ਨਹੀਂ ਦਿਆ।
ਪਊ। ਲੈ ਪਿੰਡ ਵਾਲਾ ਚੱਲ ਵਧੀਆ ਲਾਗੇ ਪਿੰਡ ਤੇ ਸਾਈਕਲ ਤੇ
ਅੱਛਾ ਜੀ,
ਮੈਂ ਨੀ ਪੈਣਾ।
ਜਾਇਆ ਕਰੂਗਾ ਕਰੀ ਚੋਬਰ ਨਾ ਕਿਤੇ।
ਕਿਉਂ, ਕੀ ਗੱਲ, ਪਿੰਡ ਕੀ ਆ? ਮਾਂ ਪਿੰਡ ਨਾਲ ਦੀ ਰੀਸ ਨਹੀਂ ਆ। ਪੁੱਛ ਇਹਨੂੰ, ਆ ਪਿੰਡ
ਹਾਂ
ਮਾਮਾ ਜਦੋਂ
ਮਿਸ ਕਰਦਾ ਹੋਣਗੇ ਨਹੀਂ ਤੂੰ?
ਤੇ ਹੋਰ ਤੇ ਪਿੰਡਾਂ ਦੀ ਰੀਸ ਕਿਤੇ।
ਇਹਨੂੰ ਪੁੱਛ ਪਿੰਡ ਤੋਂ ਪਿੰਡ ਤੋਂ ਦੂਰ ਹੋ ਕੇ ਕਿਦਾਂ ਦਾ ਫੀਲ ਹੁੰਦਾ, ਦੱਸ।
ਪੁੱਛੋ ਨਾ ਜੀ, ਪਿੰਡ ਕੁੜੀ ਆ, ਰਾਤਾਂ ਸੋਈਂਦਾ ਤਾਂ ਪਿੰਡ, ਡਿਊਟੀ ਦੀ ਦੀ ਤਾਂ ਪਿੰਡ, ਰੋਟੀ ਖਾਈ ਦੀ ਤਾਂ ਪਿੰਡ।
ਸਭ ਕੁਝ ਸਭ ਕੁਝ ਪਿੰਡ ਦੇ ਨਾਲ ਆ ਹਨਾ ਆ ਪਿੰਡ। ਹਾਂ, ਤੇ ਪਿੰਡ ਤੇ ਆ ਕੇ ਮੁੱਕਣੀ।
ਗੱਲ ਵੀਰ ਪਿੰਡ ਤੇ ਆ ਕੇ ਮੁੱਕਦੀ ਆ, ਤੁਸੀਂ ਪਿੰਡੋਂ ਨਾ ਭੱਜੋ।
ਤੇ ਤੁਸੀਂ ਤੁਸੀਂ ਕਿਉਂ ਇਦਾਂ ਕਹਿੰਦੇ ਜੇ ਕਿ ਪਿੰਡ ਨਹੀਂ ਅਸੀਂ ਪੜ੍ਹਨਾ? ਕੀ ਗੱਲ ਆ, ਮੈਨੂੰ ਇਹਨੂੰ ਮੂੰਹ ਕਰਕੇ ਦੱਸੋ ਕੋਈ ਆਪਣੇ ਵਿਚਾਰ ਦੋ ਨਾ ਵੀ ਪਿੰਡ ਸਕੂਲ ਦੇ ਵਿੱਚ ਕੀ ਆ। ਅਸੀਂ ਵੀ ਪਿੰਡਾਂ ਦੇ ਸਕੂਲਾਂ 'ਚ ਹੀ ਪੜ੍ਹੇ ਆ।
ਬੇਇੱਜ਼ਤੀ ਹੋ ਗਈ ਕਹਿੰਦੇ ਪਿੰਡ, ਕਹਿੰਦੇ ਬੇਇੱਜ਼ਤੀ ਹੋ ਗਈ।
ਹਾਂਜੀ, ਅੱਛਾ ਜੀ, ਉਹ ਕਹਿੰਦੇ ਬੇ
ਉਹ ਚੁੱਪ ਕਰ ਲੈ, ਚਪੇੜਾ ਚਪੂੜਾ ਖਾ ਕੇ ਬਹਿ
ਲੈ
ਉਹ ਨਹੀਂ
ਜਾਏਗਾ ਮੇਰੇ ਤੋਂ।
ਤੁਸੀਂ ਸਾਹਮਣੇ ਆਓ ਨਾ, ਫਿਰ ਦੋਵੇਂ ਜਾਣੇ ਗੱਲਾਂ ਬਾਤਾਂ ਕਰੋ।
ਨਹੀਂ ਆਪਾਂ ਇਹ ਓਏ ਨਹੀਂ ਨਹੀਂ ਵਾਇਲੈਂਸ ਨਹੀਂ ਕਰਨਾ ਵੀਡੀਓ 'ਚ, ਵਾਇਲੈਂਸ ਨਹੀਂ ਕਰਨਾ ਵੀਡੀਓ, ਵਾਇਲੈਂਸ ਨਹੀਂ ਕਰਨਾ ਵੀਡੀਓ ਦੇ ਵਿੱਚ। ਇਹ ਸਿਰਫ ਆਪਾਂ ਇੱਕ ਰੱਖਣੀ ਆ ਪਰਿਵਾਰਕ ਵੀਡੀਓ ਹੀ, ਗਰਮ ਨਹੀਂ ਹੋਣਾ।
ਹਾਂ ਗਰਮ ਨਹੀਂ ਹੋਣਾ ਤੇ ਫਿਰ ਦੂਜੀ ਅਥਾਰਟੀ ਲੈਣੀ ਪੈਣੀ ਆ ਆਪਾਂ ਨੂੰ, ਥੱਲੇ ਲਿਖਣਾ ਪੈਣਾ ਵਾ this video is disclaimer for the weapons and injuries.
ਤੁਸੀਂ ਆਪਦੇ ਬਸ ਵਿਚਾਰ ਦਿਓ, ਦੱਸੋ। ਆਹੋ ਆਹੋ, ਫਿਰ ਇਹ danger। ਆਹੋ, ਇਹ ਫਿਰ ਸਾਨੂੰ ਦੇਣੀ ਪਊਗੀ ਉਹਦੀ ਡਿਸਕਲੇਮਰ। ਦੱਸ ਫਿਰ ਮੋਹਨ।
ਮੈਂ ਕੀ ਦੱਸਾਂ ਯਾਰ,
ਹੂੰ ਚਾਰ ਫਿਰ ਹੁਣ ਆਪ
ਤੂੰ ਕੀ ਦੱਸਣਾ ਵਾ? ਆਹੋ
ਉਹ ਮੈਨੂੰ ਸਹੀ ਜਿਹਾ ਨੀ ਲੱਗਾ ਸਕੂਲ।
ਤੇ ਆ ਕਿਹੜਾ ਨਹੀਂ, ਕਿਹੜਾ ਸਕੂਲ ਨਹੀਂ ਸਹੀ ਲੱਗ?
ਕਿਹੜਾ?
ਪਿੰਡ ਦੀ ਗੱਲ ਵੱਖਰੀ ਹੁੰਦੀ, ਸਕੂਲ ਦੀ ਵੱਖਰੀ ਹੁੰਦੀ ਆ ਯਾਰ।
ਅੱਛਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਸਕੂਲ ਦੀ ਗੱਲ ਵੱਖਰੀ ਤੇ ਪਿੰਡ ਦੀ ਗੱਲ ਵੱਖਰੀ ਆ।
ਲੈ
ਹਾਂ,
ਅੱਛਾ ਜੀ, ਤੇ ਫਿਰ ਹੁਣ ਆਪਾਂ ਜਿਹੜਾ ਵਾ ਅਜੇ ਕੋਈ ਤੁਹਾਡੀ ਸਲਾਹ ਨਹੀਂ ਹੈਗੀ ਪਿੰਡ ਪੈਣ ਦੀ ਸਕੂਲੇ? ਠੀਕ ਆ।
ਪਿੰਡ ਸਕੂਲ ਦਾ ਗੇੜਾ ਤੂੰ ਕੱਢਿਆ ਨਹੀਂ ਅਜੇ, ਗੇੜਾ ਕੱਢ ਕੇ ਆਇਆ ਘਰ।
ਉਦਾਂ ਇਹ ਗੱਲ ਹੈਗੀ ਆ, ਨਜ਼ਾਰਾ ਪਿੰਡ ਦਾ ਹਨਾ, ਪੰਜ ਮਿੰਟ ਰਹਿੰਦੇ ਆ ਤੁਰ ਪੋ ਤੇ ਸਕੂਲੇ।
ਪਿੰਡ ਦਾ ਨਜ਼ਾਰਾ ਵੀਰੇ ਲਾਗੇ ਤੇ ਹੋਰ ਐਵੇਂ ਬੱਸਾਂ ਧੱਕੇ ਖਾਂਦੇ ਕਿੱਥੇ ਗੋਂਦ ਵਾਲਾ ਉੱਥੋਂ ਕਿੱਥੋਂ ਆਉਣਾ।
ਸਹੀ ਗੱਲ ਕਿ ਨਹੀਂ? ਗੱਡੀ ਇਹ ਗੱਡੀ ਇਹ ਚਲਾ ਲੈਂਦਾ ਏ ਰਮਾਨ ਨਾਲ, ਤੇ ਗੱਡੀ ਉਹ ਚ ਜਾਵੇ ਤੇ ਨਾਲ ਟੌਰ ਇਹਦੀ ਵੱਖਰੀ ਹਨਾ।
ਹਾਂ ਤੇ ਹੋਰ ਵੱਖਰੀ ਆ, ਉਹ ਲਾਲ ਰੰਗ ਦੀ ਗੱਡੀ ਆ,
ਲਾਲ ਰੰਗ ਦੀ ਇਹਦੇ ਕੋਲ ਮਰੂਤੀ ਆ ਤੇ ਉਹ ਵਧੀਆ ਇਹਨੇ ਭੈਣ ਚੋ ਖਿੱਚੀ ਜਾਂਦਾ।
ਵਧੀਆ ਮੋਡੀਫਾਈ ਕਰਾ
ਉਹ
ਆਹੋ,
ਲੈਣੀ ਆ।
ਮਰੂਤੀ ਨੀ ਕਹਿਣੀ, ਲੈਜੈਂਡਰ ਲੈਜੈਂਡਰ
ਕਿਹੜੀ ਕਿਹੜੀ ਦੱਸਿਓ ਦੱਸਿਓ,
ਕਿਹੜੀ ਗੱਡੀ?
ਲੈਜੈਂਡਰ
ਲੈਜੈਂਡਰ।
ਇਹ ਕਿਹੜਾ ਬ੍ਰਾਂਡ ਦਾ ਆਇਆ ਜੀ, ਸਾਨੂੰ ਪਤਾ ਹੀ ਨਹੀਂ ਯਾਰਾ।
ਇਹ ਕਿਹੜੀ ਇਹ ਇਹ ਕਿਹੜੀ ਗੱਡੀ ਆ ਗਈ ਜੀ ਲੈਜੈਂਡਰ? ਉਹ ਦੱਸ ਤਾਂ ਦੋ।
ਆ ਵੀਰ ਮੇਰੇ ਜਿਹਨੂੰ ਵੀ ਆ ਗੱਡੀ ਦਾ ਨਾਂ ਲੈਣ ਦਾ ਮੈਨੂੰ ਤੇ ਪਤਾ ਨਹੀਂ, ਜੇ ਕਿਸੇ ਨੂੰ ਪਤਾ ਤੇ ਕਮੈਂਟ ਵਿੱਚ ਦੱਸਿਓ ਵੀ ਉਹ ਗੱਡੀ ਕਿੰਨੇ ਕੁ ਦੀ ਆ, ਤੇ ਉਹ ਆਪਾਂ ਲੈ ਦਾਂਗੇ ਫਿਰ ਜੇ ਸਸਤੀ ਹੋਊਗੀ ਤੇ।
ਲੈਜੈਂਡਰ ਗੱਡੀ, ਲੈਜੈਂਡਰ।
ਆ ਨਾਂ ਦੱਸਿਓ ਫਿਰ ਇੱਕ ਵਾਰੀ ਵੀਰ ਜੀ। ਨਹੀਂ ਦੱਸਦੇ, ਥੋੜਾ ਜਿਹਾ ਸੰਗਣ ਡਿਆ ਤੇ।
ਲੈ ਵੀਰ ਜੀ ਸੰਗ ਹੀ ਗਏ ਆ ਤੇ ਏਡਾ ਵਧੀਆ ਨਾਂ ਲੈਣ ਡੇ ਸੀ ਗੱਡੀ ਦਾ।
ਆਹੋ, ਤੇ ਹੋਰ ਫਿਰ ਦੱਸੋ ਮੋਹਨ।
ਜਾਂ ਫਾਰਚੂਨਰ, ਉਹ
ਹਾਂਜੀ,
ਕਿਹੜੀ?
ਫਾਰਚੂਨਰ
ਫਾਰਚੂਨਰ। ਫਾਰ
ਫਾਰਚੂਨਰ।
ਫਾਰਚੂਨਰ ਫਾਰ
ਜਿਹੜੀ ਫਾਰ ਹੀ ਹੋ ਗਈ ਆ ਤੇ ਉਹ ਕਿੱਥੋਂ ਲੈ ਕੇ ਆਵੇ ਹੁਣ?
ਆਹੋ,
ਫਾਰਚੂਨਰ ਜਾਂ ਥਾਰ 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 ਥਾਰ
ਠੀਕ।
ਕੀ
ਇੱਥੇ ਆ ਕੇ ਗੱਲ ਕਰੋ ਨਾ
ਥਾਊ ਥਾਊ ਥਾਰ ਹੀ ਆ,
ਉਹ
ਉਸਤਾਦ ਜੀ, ਇੱਥੇ ਆ ਕੇ ਗੱਲ ਕਰੋ ਕੈਮਰੇ ਦੇ ਵਿੱਚ।
ਥਾਊ ਥਾਊ ਥਾਰ।
ਇੱਥੇ ਆਣਾ ਫਿਰ ਦੱਸ, ਇੱਥੇ ਬਹਿ ਨਾ ਤੂੰ।
ਹੁਣ ਅਸੀਂ ਤੁਹਾਡੇ ਵਾਲਾ ਕੈਮਰਾ ਨਹੀਂ ਕਰ ਸਕਦੇ, ਇੱਥੇ ਬਹਿ। ਹਾਂ, ਹੁਣ ਦੱਸੋ, ਹੁਣ ਦੱਸੋ, ਹੁਣ ਦੱਸ ਦੋ ਕਿਹੜੀ ਗੱਡੀ ਆ।
ਹੁਣ ਦੱਸ ਕਿਹੜੀ ਗੱਡੀਆਂ ਨਾਲ ਹੈ, ਕਿਹੜੀ ਕਿਹੜੀ ਹੁਣ ਬੋਲ ਗੱਡੀ ਕਿਹੜੀ ਕਹਿਣ ਡਿਆ।
ਹਾਂ,
ਇਹਦਾ ਰਾਜ ਕੀ ਹੈ ਜੀ? ਲੜਾਈਆਂ ਲੁੜੀਆਂ ਦਾ ਤਾਂ ਵਾਹਵਾ ਜੰਗਾਂ ਜੁੰਗਾਂ ਲੜੀਆਂ ਤੁਸੀਂ, ਆਹ
ਇਹ
ਉਹ ਜੋ ਉਹ
ਕੜੇ ਕੁੜੇ ਪਾਏ ਸੁੱਖ ਨਾਲ, ਜੰਜੀਰਾਂ
ਹਾਂ,
ਇਹਨੇ ਹੱਥ ਨਾਲ ਮਾਰ ਮਾਰ ਕੇ ਭੰਨਤਾ ਵਾ।
ਜੰਜੂਰਾਂ ਜੀਆਂ।
ਮੇਰੇ ਵਾਲਾ ਕੜਾ ਵੇਖਿਆ ਹੀ
ਅੱਛਾ, ਆਹੋ,
ਲੈ ਚਲੋ ਕੜੇ ਨਾਲ ਲੜਾਈ ਕਰਾ ਲੈਣੇ, ਲਿਆ ਕੜਾ ਤੁਸੀਂ ਲੱਗਦਾ ਬੈਲੈਂਸ ਲਿਆਉਣਾ ਵੀਡੀਓ 'ਚ ਲਿਆਉਣੇ ਆਪਾਂ ਇਹਦੀ ਗੱਲ ਫਿਰ ਚੰਗੀ ਤਰ੍ਹਾਂ ਲੜੋ ਨਾ ਫਿਰ।
ਜਿਹੜਾ ਮੈਂ ਘਰੇ ਬਣਾਇਆ
ਡਿਸਕਲੇਮਰ ਦੇ ਦਾਂਗੇ ਫਿਰ, ਹੋਰ ਕੀ ਥੱਲੇ।
ਜਾਵੇ।
ਡਿਸਕਲਾਈਮਰ ਦੇ ਦਾਂਗੇ, ਹੋਰ ਕੀ ਆ।
ਨਾਲ
ਕੀ ਤੇ ਨਹੀਂ ਰਾਜ ਕੀ ਕੜਾ ਪਾਉਂਦਾ ਜਿਹੜਾ ਸਮਝਣ ਲੱਗੀ ਆ।
ਐਨੂੰ ਕਰ ਕੈਮਰੇ ਤੇ ਗਾੜੀ ਕੜਾ ਆ ਕੜਾ ਜੇ।
ਕੜੇ ਦਾ ਦੱਸਿਓ ਰਾਜ ਕੀ ਆ।
ਇਹ ਜਿਹਨੂੰ ਜਿਹਨੂੰ ਪਤਾ ਕਮੈਂਟਾਂ ਵਿੱਚ ਦੱਸੋ ਵੀ ਇਹ ਕੜੇ ਦਾ ਕਰੀਦਾ ਕੀ ਆ।
ਨਾ ਇਹ ਸਾਈਕਲ ਤੇ ਚੈਨ ਆਵੇ ਨਾ ਅੱਗੇ ਬਸ।
ਨਾ ਇਹ ਕੰਪੈਨ ਤੇ ਆਵੇ, ਨਾ ਇਹ ਰੀਪਰ ਤੇ ਆਵੇ।
ਓਏ ਮੋਟਰਸਾਈਕਲ ਦੀ ਹੁੰਦੀ ਆ,
ਇਹ ਹੁੰਦੀ ਕਿੱਥੇ ਆ?
ਹਾਂਜੀ,
ਮੋਟਰਸਾਈਕਲ ਦੇ ਅੰਦਰ ਲੱਗੀ ਹੁੰਦੀ ਆ
ਮੋਟਰਸਾਈਕਲ ਦੇ ਅੰਦਰ ਕਿੱਥੇ ਲੱਗੀ ਹੁੰਦੀ ਆ?
ਨਹੀਂ ਮੋਟਰਸਾਈਕਲ ਦੇ ਅੰਦਰ ਤੇ ਚਲੋ ਮੰਨਦੇ ਆ ਲੱਗੀ, ਇੰਜਣ ਦੇ ਲੱਗੀ, ਉਹ ਤੇ ਸਾਨੂੰ ਪਤਾ ਟਾਈਮ ਕਿ ਚੈਨ ਆ, ਸਾਨੂੰ ਇਹ ਗੱਲ ਦਾ ਨੌਲੇਜ ਹੈਗੀ ਆ, ਇਹ ਤੇ ਸਾਨੂੰ ਪਤਾ ਹੈ।
ਇੰਜਨ ਦੇ, ਤੇ ਉਹ ਚੈਨ ਆ ਬਸ।
ਪਰ ਇਹਦਾ ਮਤਲਬ ਇਹ ਹੈ ਕਿ ਜਦੋਂ ਇਹ ਹੁਣ ਬਾਹਰ ਵਾ, ਇਹਦਾ ਹੁਣ ਆਪਾਂ ਨੂੰ ਕੀ ਬੈਨੀਫਿਟ ਵਾ ਹੱਥ ਤੇ ਭਾਈ, ਇਹਦਾ ਕੀ ਮਤਲਬ ਆ?
ਇਹਨੇ ਹੱਥ ਤੇ ਪਾਈ ਹੈ, ਮਤਲਬ ਕਿ ਮੁੜ
ਚਲੋ
ਇਹ ਫੈਸ਼ਨ ਹੀ ਆ ਬਸ।
ਤੂੰ ਕੰਮ ਤੇ ਨਹੀਂ ਕਰਦਾ ਮੋਟਰਸਾਈਕਲ ਵਾਲਾ, ਕਿਤੇ ਕਿਤੇ ਲੋੜ ਲੋੜ ਪੈ ਜੇ ਪਾਉਣਾ ਹੁੰਦਾ
ਨਾ
ਆਂਦਾ ਹੋਣਾ ਸਮਾਨ ਥੋੜ੍ਹਾ ਜਿਹਾ ਫਿਰ ਪਾ ਦਾਂਗੇ।
ਸਮਾਨ ਥੋੜਾ ਜਿਹਾ ਹੱਥਾਂ ਹੁੱਥਾਂ ਪੈ ਨਾ ਸਮਾਨ ਤੇ ਹੀ
ਆਹ ਇੰਨਾ ਕੁ ਸਮਾਨ ਤੇ ਕਿ ਹੱਥਾਂ 'ਚ ਹੀ ਪਾਇਆ।
ਕੀ ਪਤਾ ਮੈਂ ਜਿੱਥੇ ਮਰਜ਼ੀ ਖੋਲ ਲੈਂਦਾ ਮੋਟਰਸਾਈਕਲ, ਜਾਂ ਇਹਨੇ ਗੱਡੀ ਹੈ ਮੋਟਰਸਾਈਕਲ ਦੀ ਇੱਥੋਂ ਹੈ ਓਏ।
ਆਹੋ, ਦਾਦਾ ਨਹੀਂ ਹੋਏ।
ਕੋਈ ਦੱਸੋ ਵਿਸਤਾਰ ਜਾਣਕਾਰੀ ਦਿਓ ਇਹਦੇ ਬਾਰੇ।
ਉਹਨੇ ਲਿਆ ਦਿੱਤਾ ਮੋਹਨ ਨੇ,
ਕਿੰਨੇ ਤੇਰਾ ਕਿ ਦੋ ਚੋਰ ਹੁਣ ਮੋਹਨ ਦੀ ਚੋਰ ਆ ਹੈ ਓਏ?
ਉਹ ਮੈਂ ਲੈ ਕੇ ਦਿੱਤਾ
ਹਾਂ, ਤੂੰ ਕਿੱਥੋਂ ਲਿਆ ਕੇ ਦਿੱਤਾ?
ਤੂੰ ਕਿੱਥੇ ਲੈ ਕੇ ਦਿੱਤਾ?
ਆਨੰਦਪੁਰੋਂ।
ਅੱਛਾ, ਤੁਸੀਂ ਅਨੰਦਪੁਰ ਸਾਹਿਬ ਵੀ ਗਏ ਹੋ ਤੇ ਤੁਸੀਂ ਦੋ ਆਪਦੇ ਵਿਚਾਰ ਕਿੱਥੇ ਕਿੱਥੇ ਘੁੰਮ ਕੇ ਆਏ ਜੀ ਉੱਥੇ?
ਆਨੰਦਪੁਰ ਤੋਂ। ਅੱਛਾ, ਆਨੰਦਪੁਰ ਦਾ ਇਤਿਹਾਸ ਦੱਸੋ, ਗੁਰਦੁਆਰਾ ਕਿਹੜਾ ਕਿਹੜਾ ਵਾ ਦੱਸੋ ਹੁਣ।
ਆਹ ਉਹ ਦੱਸੋ ਅੰਮ੍ਰਿਤ ਵੀ
ਤੁਸੀਂ ਅੰਮ੍ਰਿਤ ਵੀ ਛਕਿਆ ਵਾ, ਗੁਰੂ ਦੇ ਬੰਦੇ ਜੇ, ਦੱਸੋ ਹੁਣ।
ਇੱਕ ਠੰਡਾ ਬੁਰਜ ਲੈ, ਠੰਡਾ ਬੁਰਜ
ਦੱਸੋ ਦੱਸੋ।
ਠੰਡਾ ਲੈ ਤੂੰ ਰਹਿਣ ਤੇ ਪੁੱਛਿਆ ਨਹੀਂ ਵੀਰੇ, ਸਾਨੂੰ ਪਤਾ ਤੇਰਾ।
ਠੰਡਾ ਬੁਰਜ ਪੁੱਤ ਅਨੰਦਪੁਰ ਸਾਹਿਬ ਆ। ਆ ਵੀਰ ਮੇਰਿਆ ਤੂੰ ਰਹਿਣ ਦੇ, ਤੂੰ ਸਾਨੂੰ ਲਾਹਨਤਾਂ ਪਵਾ ਦਨੇ ਕਮੈਂਟਾਂ 'ਚ, ਤੇ ਤੂੰ ਨਾ ਵੀਰ ਮੇਰਾ ਚੁੱਪ ਰਹਿ ਤੇ ਠੰਡਾ ਬੁਰਜ ਅਨੰਦਪੁਰ ਨਹੀਂ ਗਾ, ਤੂੰ ਰਹਿਣ ਦੇ ਜੇ ਨਹੀਂ ਪਤਾ।
ਆਹ ਹਾਂ,
ਇਹ ਦੱਸਣਗੇ ਆਪਾਂ ਨੂੰ ਬਾਬਾ ਜੀ। ਬਾਬਾ ਜੀ ਦੱਸੋ।
ਆਪਾਂ ਘੁੰਮੇ ਆ ਕੇਸਗੜ੍ਹ ਸਾਹਿਬ ਘੁੰਮੇ ਆ ਤੇ ਸੀਸਗੰਜ ਸਾਹਿਬ ਵੀ ਗਏ ਹਾਂ, ਤੇ ਇੱਧਰ ਆਪਾਂ ਜਿੱਥੇ ਸ਼ੇਰ ਨੇ ਬੱਕਰੀਆਂ ਚਰਾਈਆਂ ਸੀ ਉੱਧਰ ਵੀ ਗਏ ਹਾਂ।
ਹਾਂਜੀ ਦੱਸੋ। ਹਾਂਜੀ, ਅੱਛਾ ਜੀ, ਹਾਂਜੀ ਠੀਕ ਹੈ ਜੀ।
ਹੋਰ ਜਿਹੜੇ ਲਾਗੇ ਲਾਗੇ ਵਾਲੇ ਗੁਰਦੁਆਰੇ ਸਾਰੇ ਗਏ ਹਾਂ।
ਤੇ ਆਪਣੇ ਜਿਹੜਾ ਤੁਸੀਂ ਵਲੌਗ ਬਣਾਇਆ ਸੀ ਉੱਥੇ, ਤੇ ਉਹ ਆਪਣੇ ਚੈਨਲ ਤੇ ਆਊਗਾ?
ਹਾਂਜੀ। ਹਾਂਜੀ ਆਊਗਾ।
ਕਿ ਉਹ ਚੈਨਲ ਦਾ ਨਾਮ ਦੱਸੋ ਆਪਣਾ ਤੇ
ਚੈਨਲ ਚੈਨਲ ਦਾ ਨਾਂ ਦੱਸੋ।
ਸਿੱਧੂ ਸਾਹਿਬ ਐਕਸ ਤੇ ਅਹ, ਦੋਸਤੋ ਆਊਗਾ ਵਲੌਗ 'ਚ।
ਆਪਣੇ ਵਲੌਗ ਜਿਹੜੇ ਤੁਸੀਂ ਉੱਥੇ ਯਾਤਰਾ ਕਰਕੇ ਆਏ ਜੀ, ਕਿੰਨੇ ਕੁ ਦਿਨਾਂ ਤੱਕ ਜਿਹੜੇ ਆ ਸਬਸਕ੍ਰਾਈਬਰ ਆਪਣੇ ਉੱਥੇ ਜਾਣ, ਕਿੰਨੇ ਕੁ ਦਿਨਾਂ ਤੱਕ ਤੁਸੀਂ ਕਰੋਗੇ ਅਪਡੇਟ ਉਹ ਵਲੌਗ?
ਹਾਂਜੀ। ਆਏ ਦੋ ਤਿੰਨ ਦਿਨਾਂ 'ਚ ਆ ਜਾਊਗਾ ਵਲੌਗ।
ਚਲੋ ਠੀਕ ਆ ਜੀ। ਤੁਸੀਂ ਜਿਹੜੇ ਵੀ ਬੰਦੇ ਵੀਰ ਮੇਰੇ ਵੇਖਣ ਦਾ ਆ ਤੇ ਉਹ ਵਲੌਗ ਆਪਣਾ ਇਹ ਵਾਲਾ ਤੇ ਉੱਤੇ ਚੈਨਲ ਤੇ ਜਾਇਓ ਸਿੱਧੂ ਸਾਹਿਬ ਐਕਸ ਤੇ। ਤੇ ਬਾਕੀ ਆ ਆਪਣੇ ਅੱਜ ਆਪਾਂ ਹੋਏ ਆ, ਆ ਹੈਗਾ ਜੀ ਮੋਹਨ ਦੇ ਮਾਮੇ ਦਾ ਮੁੰਡਾ, ਠੀਕ ਆ ਜੀ।
ਮੂੰਹ ਕਾ ਤਾਂ ਪਤਾ ਕਰਦਾ ਉਧਰ ਵੇਖ ਨਾ।
ਤੇ ਮੈਂ ਹੈਗਾ ਵਾਂ ਇਹਦੇ ਮਾਮੇ ਦਾ ਮੁੰਡਾ, ਠੀਕ ਆ ਜੀ।
ਹਾਂ
ਤੇ ਇਹ ਹੈਗਾ ਮੇਰੇ ਕੀ ਆ, ਇਹ ਲਾ ਲਓ ਤੁਸੀਂ ਵੀ ਇਹਦੇ ਮਾਮੇ ਦੇ ਮੁੰਡੇ ਦਾ ਮੁੰਡਾ ਏ, ਹਨਾ ਜੀ। ਹੁਣ ਮਾਮੇ ਦੇ ਮੁੰਡੇ ਮੁੰਡੇ ਹੋਏ ਪਿਆ, ਤੁਹਾਨੂੰ ਸਮਝ ਲੱਗਣੀ ਕੋਈ ਨੀ ਗੀ। ਸਿੱਧਾ ਹਿਸਾਬ ਆ, ਆ ਨੂਰ ਆ, ਆ ਸੁਰਿੰਦਰ ਆ, ਵਰਿੰਦਰ ਆ, ਮੋਹਨ, ਗੱਲ ਬੜੀ ਠੀਕ ਆ ਜੀ।
ਬਸ
ਤੇ ਬਾਕੀ ਦੋਸਤੋ ਕੋਈ ਗੱਲ ਨਹੀਂ, ਵਲੌਗ ਚੰਗਾ ਲੱਗਾ ਤਾਂ ਵੀ ਠੀਕ ਆ, ਨਹੀਂ ਲੱਗਾ ਤਾਂ ਵੀ ਠੀਕ ਆ, ਸਾਡੇ ਕੋਲ ਇਹੋ ਜਿਹਾ ਹੀ ਬਹਾਨਾ ਜੇ।
ਹਾਂ
ਚਲੋ ਠੀਕ ਆ ਦੋਸਤੋ, ਮਿਲਦੇ ਆ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ। ਤੇ ਅੱਜ ਆਪਣਾ ਸਪੈਸ਼ਲ ਵਲੌਗ ਹੀ ਆਪਣੇ ਜਿਹੜੇ ਦੋਵੇਂ ਰਿਸ਼ਤੇਦਾਰ ਆਪਾਂ ਨੂੰ ਮਿਲਣ ਗਿਲਣ ਆਏ ਸੀ, ਤੇ ਇਹ ਆਪਣੇ ਕੋਲ ਛੁੱਟੀਆਂ, ਮੁੰਡਾ ਜਿਹੜਾ ਨਿੱਕਾ ਆਪਣੇ ਕੋਲ ਛੁੱਟੀਆਂ ਕੱਟਣ ਆਇਆ ਸੀ, ਇਹ ਫੌਜ ਤੋਂ ਛੁੱਟੀ ਕੱਟਣ ਆਇਆ ਏ।
ਹਾਂ, ਆ ਮੁੰਡਾ ਨਾਰਾਜ਼ ਜਿਹਾ ਹੋ ਗਿਆ।
ਤੇ ਆਪਾਂ ਜਿਹੜਾ ਅੱਜ ਦਾ।
ਮਿਲਦੇ ਹਾਂ ਦੋਸਤੋ ਅਗਲੇ ਬਲੌਗ ਦੇ ਵਿੱਚ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।